ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ ਤੇ ਅੱਜ ਆਪਾਂ ਜਿਸ ਦੀ ਗੱਲ ਕਰਨੀ ਆ, ਜਿਸ ਵਿਸ਼ੇ ਤੇ ਗੱਲ ਕਰਨੀ ਆ, ਉਹ ਤੁਹਾਡੇ ਸਾਹਮਣੇ ਆ। ਕੱਲ ਆਮ ਆਦਮੀ ਪਾਰਟੀ ਦੇ ਜੋ ਸੰਸਥਾਪਕ ਨੇ, ਜਿਨ੍ਹਾਂ ਨੇ ਪਾਰਟੀ ਸ਼ੁਰੂ ਕਰੀ, ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲ ਗਈ ਆ। ਦੇਖੋ, ਆਪਾਂ ਇੱਥੇ ਕਿਸੇ ਪਾਰਟੀ ਦਾ ਸਮਰਥਨ ਨਹੀਂ ਕਰਦੇ। ਪਾਰਟੀ ਕੋਈ ਚੰਗੀ ਆ ਜਾਂ ਮਾੜੀ ਆ, ਆਪਾਂ ਨੂੰ ਇਹਦੇ ਨਾਲ ਲੈਣਾ ਦੇਣਾ ਨਹੀਂ, ਪਰ ਕਾਨੂੰਨ ਵਿਵਸਥਾ ਕਿਵੇਂ ਦੀ ਆ, ਕਾਨੂੰਨ ਵਿਵਸਥਾ ਕਿਵੇਂ ਕੰਮ ਕਰਦੀ ਹੈ, ਇਹ ਕਾਨੂੰਨ ਕਿਸੇ ਇੱਕ ਦਾ ਵਾ ਜਾਂ ਕਾਨੂੰਨ ਨੂੰ ਸਾਰੇ ਲੋਕਾਂ ਦੇ ਵਿੱਚ ਸਮਾਨ ਸਮਝਿਆ ਜਾਂਦਾ? ਈਡੀਆਈ, ਸੀਬੀਆਈ ਦੀਆਂ ਰੇਡਾਂ ਪਵਾ ਕੇ ਜੋ ਜੁਰਮ ਸਾਬਤ ਨਹੀਂ ਹਜੇ ਕਰ ਸਕੇ, ਉਹ ਸਜ਼ਾ ਦਿਵਾਉਣ ਲਈ ਤੁਰੇ ਫਿਰਦੇ ਨੇ। ਹੁਣ ਇਹ ਗੱਲ ਵੀ ਇੱਥੇ ਜ਼ਿਕਰਯੋਗ ਆ ਕਿ ਜਿਨ੍ਹਾਂ ਨੇ ਈਡੀ ਭੇਜੀ, ਈਡੀ ਨੇ ਛਾਪਾ ਮਾਰਿਆ, ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰਿਆ, ਨੌ ਉਹਨਾਂ ਨੇ ਸੰਮਣ ਭੇਜੇ ਪਰ ਉਦੋਂ ਗ੍ਰਿਫਤਾਰ ਨਹੀਂ ਕਰਿਆ, ਵੋਟਾਂ ਦੇ ਨੇੜੇ ਆ ਕੇ ਗ੍ਰਿਫਤਾਰ ਕਰਿਆ ਤੇ ਉਸ ਤੋਂ ਬਾਅਦ ਉਹ ਦੋਸ਼ ਤੈਅ ਨਹੀਂ ਕਰ ਸਕੇ ਕਿ ਅਸੀਂ ਗ੍ਰਿਫਤਾਰੀ ਕਿਉਂ ਕੀਤੀ ਹੈ। ਜਿਸ ਨੇ ਸਟੇਟਮੈਂਟ ਦਿੱਤੀ ਉਹ ਹਜੇ ਪੇਸ਼ ਨਹੀਂ ਹੋਇਆ ਤੇ ਕੱਲ ਅਦਾਲਤ ਨੇ ਅਰਵਿੰਦ ਕੇਜਰੀਵਾਲ ਨੂੰ ਜੀ ਅਗਾਊ ਜ਼ਮਾਨਤ ਦੇਤੀ, ਇੱਕ ਇੱਕ ਜੂਨ ਤੱਕ ਜ਼ਮਾਨਤ ਦੇਤੀ ਕਿ ਤੁਸੀਂ ਆਪਣਾ ਪ੍ਰਚਾਰ ਕਰ ਸਕਦੇ ਹੋ। ਪਰ ਉੱਥੇ ਈਡੀ ਨੇ ਕਿਹਦੇ ਕਹਿਣ ਤੇ ਰੋਕ ਲਾਉਣ ਦੀ ਕੋਸ਼ਿਸ਼ ਕੀਤੀ ਜ਼ਮਾਨਤ ਤੇ ਕਿ ਇਹ ਜ਼ਮਾਨਤ ਨਹੀਂ ਦੇ ਜਾਣੀ ਜੀ, ਇਹ ਬਾਹਰ ਜਾ ਕੇ ਬੋਲੂਗਾ। ਦੇਖੋ, ਜਦੋਂ ਕਿਸੇ ਬੰਦੇ ਦੇ ਜੁਰਮ ਨਹੀਂ ਸਾਬਤ ਹੋਇਆ, ਉੱਥੇ ਜੋ ਜੱਜ ਸਾਹਿਬਾਂ ਦੀ ਬੈਂਚ ਬੈਠੀ ਸੀ ਨਾ, ਉਹਨਾਂ ਨੇ ਕਿਹਾ ਸੀ ਜਦ ਤੁਸੀਂ ਜੁਰਮ ਸਾਬਤ ਕਰੋ, ਤੁਸੀਂ ਹੁਣ ਤੱਕ ਇੱਕ ਮਹੀਨੇ ਦਾ ਟਾਈਮ ਹੋ ਗਿਆ, ਤੁਸੀਂ ਕਿਉਂ ਨਹੀਂ ਸਟੇਟਮੈਂਟਾਂ ਸਾਬਤ ਕਰ ਸਕੇ, ਤੁਸੀਂ ਕਿਉਂ ਨਹੀਂ ਇੰਨੇ ਤੱਕ ਜੁਰਮ ਸਾਬਤ ਕਰ ਸਕੇ? ਤੇ ਅਸੀਂ ਬਿਨਾਂ ਕਿਸੇ ਰੀਜਨ ਤੋਂ ਬੰਦੇ ਨੂੰ ਅੰਦਰ ਨਹੀਂ ਬਿਠਾ ਸਕਦੇ ਤੇ ਸਾਨੂੰ ਇਹਨਾਂ ਨੂੰ ਜ਼ਮਾਨਤ ਦੇਣੀ ਪੈਣੀ ਹੈ ਕਿਉਂਕਿ ਚੋਣ ਪ੍ਰਚਾਰ ਚੱਲ ਰਿਹਾ, ਚੋਣਾਂ ਦਾ ਟਾਈਮ ਆ, ਇਹਨਾਂ ਨੇ ਪ੍ਰਚਾਰ। ਦੇਖੋ, ਉਹਨਾਂ ਕਿਹਾ ਵੀ ਚੋਣ ਪ੍ਰਚਾਰ ਕਰਨਾ, ਚੋਣ ਜਾਂ ਚੋਣ ਚੋਣ ਪ੍ਰਕਿਰਿਆ ਹੋ ਰਹੀ ਆ, ਉਹਦੇ ਲਈ ਅਸੀਂ ਉਹਨੂੰ ਭਾਈ ਜ਼ਮਾਨਤ ਦੇਣੀ ਪੈਣੀ ਆ। ਪਰ ਈਡੀਆਈ ਨੇ ਉੱਥੇ ਵਿਰੋਧ ਕੀਤਾ। ਹੁਣ ਈਡੀਆਈ ਕਿਹਦੇ ਕਹਿਣ ਤੇ ਵਿਰੋਧ ਕਰਦੀ ਹੈ, ਕਿਹਦੇ ਕਹਿਣ ਤੇ ਉਹ ਇਸ ਤਰ੍ਹਾਂ ਦੇ ਕੰਮ ਕਰ ਰਹੀ ਆ ਜੋ ਕਾਨੂੰਨ ਨੂੰ ਸਿਰਫ ਆਪਣੀ ਮੁੱਠੀ ਵਿੱਚ ਬੰਦ ਕਰਨਾ ਚਾਹੁੰਦੀ ਆ? ਪਰ ਫਿਰ ਵੀ ਹਜੇ ਜਿੱਥੇ ਕਿਤੇ ਕਾਨੂੰਨ ਜਿਉਂਦਾ ਨਾ, ਤਾਂ ਉੱਥੇ ਜੱਜਾਂ ਦੇ ਬੈਂਚ ਨੇ ਫੈਸਲਾ ਦਿੱਤਾ ਕਿ ਜਾਂ ਤਾਂ ਜੁਰਮ ਸਾਬਤ ਕਰੋ ਜਾਂ ਫਿਰ ਤੁਸੀਂ ਵਿਰੋਧ ਨਾ ਕਰੋ। ਤੇ ਹੁਣ ਈਡੀਆਈ ਨੇ ਈਡੀਆਈ ਨੇ ਜੋ ਸਾਬਤ ਕੀਤਾ ਉਹ ਹਜੇ ਤੱਕ ਸਾਬਤ ਹੀ ਨਹੀਂ ਹੋਇਆ। ਜੋ ਜਿਸ ਤਹਿਤ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ ਸ਼ਰਾਬ ਘੁਟਾਲੇ ਵਿੱਚ, ਉਹ ਹਜੇ ਇਹਨਾਂ ਤੋਂ ਸਾਬਤ ਹੀ ਨਹੀਂ ਹੋਈ। ਅਗਰ ਤੁਹਾਡੇ ਕੋਲ ਪੱਕੇ ਪ੍ਰੂਫ ਨੇ ਤਾਂ ਫਿਰ ਤੁਸੀਂ ਅਦਾਲਤ ਨੂੰ ਪ੍ਰੂਫ ਦਿਓ। ਤੁਸੀਂ ਕਿਉਂ ਕਿਸੇ ਨੂੰ ਗੁੰਮਰਾਹ ਕਰਦੇ ਹੋ, ਕਿਉਂ ਕਿਸੇ ਨੂੰ ਨਜਾਇਜ਼ ਤੁਸੀਂ ਫਸਾ ਰਹੇ ਹੋ। ਆਪਾਂ ਇੱਥੇ ਇਹ ਨਹੀਂ ਜ਼ਿਕਰਯੋਗ ਕਰਦੇ ਕਿ ਅਸੀਂ ਅਰਵਿੰਦ ਕੇਜਰੀਵਾਲ ਦਾ ਸਮਰਥਨ ਕਰਦੇ ਹਾਂ ਜਾਂ ਕਿਸੇ ਹੋਰ ਪਾਰਟੀ ਦਾ ਸਮਰਥਨ ਕਰਦੇ ਹਾਂ। ਆਪਾਂ ਕਿਸੇ ਪਾਰਟੀ ਦਾ ਸਮਰਥਨ ਨਹੀਂ ਕਰਦੇ, ਸਾਨੂੰ ਸਿਰਫ ਅਸੀਂ ਸਮਰਥਨ ਉਹ ਚੀਜ਼ ਦਾ ਕਰਦੇ ਹਾਂ ਜੋ ਸੱਚ ਹੈ। ਕਾਨੂੰਨ ਵਿਵਸਥਾ ਸਿਰਫ ਇੱਕ ਦੇ ਹੱਥ ਨਹੀਂ ਹੋਣੀ ਚਾਹੀਦੀ। ਕਿਵੇਂ ਇਹ ਈਡੀਆਈ ਦਾ ਗਲਤ ਪ੍ਰਯੋਗ ਕਰਕੇ ਸਾਡੇ ਭਾਰਤ ਨੂੰ ਇੱਕ ਤਾਨਾਸ਼ਾਹੀ ਮੁਲਕ ਵੱਲ ਲਿਜਾ ਰਹੇ ਨੇ, ਇੱਕ ਤਾਨਾਸ਼ਾਹੀ ਲਹਿਰ ਵੱਲ ਲਿਜਾ ਰਹੇ ਨੇ। ਅਗਰ ਇਸ ਤਰ੍ਹਾਂ ਫੈਸਲੇ ਇੱਕ ਤਰਫੇ ਹੁੰਦੇ ਰਹੇ, ਇਸ ਤਰ੍ਹਾਂ ਇੱਕ ਪੱਖ ਹੀ ਕਰਦੇ ਰਹੇ, ਤਾਂ ਸਾਡਾ ਦੇਸ਼ ਬਹੁਤ ਪਿੱਛੇ ਤੱਕ ਚਲੇ ਜਾਣਾ, ਸਿਰਫ ਇੱਕ ਹਕੂਮਤ ਦੇ ਥੱਲੇ ਆ ਜਾਣਾ। ਪੰਜ ਸਾਲਾਂ ਦਾ ਕਾਰਜਕਾਲ ਤਾਂ ਮਿਲਿਆ ਸੀ ਤਾਂ ਕਿ ਜਨਤਾ ਨੂੰ ਅਗਰ ਇਹ ਸਰਕਾਰਾਂ ਚੰਗੀਆਂ ਨਹੀਂ ਲੱਗਦੀਆਂ ਤਾਂ ਉਹ ਸਰਕਾਰਾਂ ਬਦਲ ਸਕਦੀਆਂ ਨੇ। ਆਪਣੀ ਵੋਟ ਦੇ ਅਧਿਕਾਰ ਨਾਲ ਸਰਕਾਰਾਂ ਨੂੰ ਬਦਲ ਕੇ ਆਪਣਾ ਹੋਰ ਮਨਪਸੰਦ ਦਾ ਕੈਂਡੀਡੇਟ ਇਹ ਤੈਅ ਕਰ ਸਕਦੇ ਨੇ। ਹੁਣ ਇੱਕ ਵਾਰ ਤੁਸੀਂ ਜੋ ਵਕੀਲਾਂ ਦੀ ਸਟੇਟਮੈਂਟ ਆ ਉਹ ਸੁਣਿਓ।
एक शॉर्ट मौखिक ऑर्डर कोर्ट ने प्रोनाउंस किया। उसमें कोर्ट ने कहा कि अरविंद केजरीवाल जी को बीस दिन के लिए इंटरिम बेल दी जा रही है दो जून तक, और कोई कैंपेनिंग के ऊपर कोई रिस्ट्रिक्शन नहीं है, वो क्या कह सकते हैं या क्या नहीं कह सकते हैं उस पर कोई।
ਕੋਰਟ ਨੇ ਕਿਹਾ ਕਿ ਵੀਹ ਦਿਨਾਂ ਲਈ ਜ਼ਮਾਨਤ ਦਿੱਤੀ ਜਾਏਗੀ। ਹੁਣ ਈਡੀ ਨੇ ਈਡੀ ਨੇ ਆਬਜੈਕਸ਼ਨ ਇਹ ਲਾਇਆ ਸੀ ਕਿ ਅਰਵਿੰਦ ਕੇਜਰੀਵਾਲ ਬਾਹਰ ਜਾ ਕੇ ਜਾਂ ਬੀਜੇਪੀ ਪਾਰਟੀ ਨੂੰ ਜਾਂ ਕਾਂਗਰਸ ਨੂੰ ਜਾਂ ਕਿਸੇ ਵੀ ਪਾਰਟੀ ਨੂੰ ਲਾ ਲਓ, ਆਪਾਂ ਸਾਰੀਆਂ ਪਾਰਟੀਆਂ ਦੇ ਕਰਦੇ ਹਾਂ, ਕਿ ਕਿਸੇ ਦੇ ਹਿੱਤ ਵਿੱਚ ਜਾਂ ਕਿਸੇ ਦੇ ਬਰਖਲਾਫ ਨਾ ਬੋਲੇ, ਪਰ ਉਹਦੇ ਕੋਲ ਪੂਰਾ ਰਾਈਟ ਆ ਕਿ ਉਹ ਕਿਸੇ ਪਾਰਟੀ ਦੇ ਬਰਖਲਾਫ ਬੋਲ ਸਕਦਾ।
जब ऑर्डर भी
ਜਿਸ ਤਰ੍ਹਾਂ ਦੇ ਹੁਣ ਤੁਸੀਂ ਸਾਡੇ ਪ੍ਰਧਾਨ ਮੰਤਰੀ ਜੀ ਦੀਆਂ ਸਟੇਟਮੈਂਟ ਸੁਣ ਰਹੇ ਹੋ, ਹਾਲਾਂਕਿ ਉਹ ਸਟੇਟਮੈਂਟਾਂ ਕਿਸੇ ਮਾਇਨੇ ਨਹੀਂ ਰੱਖਦੀਆਂ ਕਿ ਅਗਰ ਤੁਹਾਡੇ ਕੋਲ ਦੋ ਮੱਝਾਂ ਨੇ ਤਾਂ ਇੱਕ ਮੱਝ ਤੁਹਾਡੀ ਉਹ ਲੈ ਲੈਣਗੇ ਔਰ ਦੋ ਘਰ ਆ ਇੱਕ ਘਰ ਉਹ ਲੈਣਗੇ, ਮੰਗਲ ਸੂਤਰ ਉਹ ਲੈਣਗੇ, ਫਲਾਣਾ। ਦੇਖੋ, ਇਹਨਾਂ ਕੋਲ ਮੁੱਦਾ ਕੋਈ ਨਹੀਂ, ਸਿਰਫ ਧਰਮ, ਜਾਤ ਤੇ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਣ ਦੀ ਰਾਜਨੀਤੀ ਕੀਤੀ ਜਾਂਦੀ ਹੈ। ਇਹ ਨਹੀਂ ਕਹਿ ਰਹੇ ਕਿ ਅਸੀਂ ਦਸ ਸਾਲਾਂ 'ਚ ਕੀਤਾ ਕੀ ਹੈ। ਹੁਣ ਤੁਸੀਂ ਇੱਕ ਵਾਰੀ ਸਟੇਟਮੈਂਟ ਪੂਰੀ ਸੁਣ ਲਿਓ।
किया जा रहा था तब भी ईडी ने रिक्वेस्ट किया कि कोई रिस्ट्रिक्शन डाली जाए, लेकिन कोई रिस्ट्रिक्शन नहीं दी गई है। और दो जून को उन्हें दो जून तक की ये मोहलत दी गई है इंटरिम बेल की। अब मैं इंग्लिश अंग्रेजी में बोल दूं। आज से लागू होगी। और अभी जितना ओरली बोला गया है, ओरली ऑर्डर में और कोई कंडीशन नहीं है, लेकिन हमें लिखित ऑर्डर देखना होगा कि और कोई कंडीशन है या नहीं है, पहली बात।
ਦੇਖੋ ਨਾ, ਕੰਡੀਸ਼ਨ ਜਾਂ ਤਾਂ ਵੀ ਕੋਈ ਗੱਲ ਨਹੀਂ, ਤੁਸੀਂ ਭਾਈ ਜੋ ਆਪਦਾ ਚੋਣ ਪ੍ਰਚਾਰ ਕਰਨਾ ਕਰੋ, ਜਿਸ ਨੂੰ ਤੁਸੀਂ ਕੁਛ ਕਹਿਣਾ ਤਾਂ ਕਹਿ ਸਕਦੇ ਹੋ, ਕੋਈ ਪਾਬੰਦੀ ਨਹੀਂ, ਕਿਉਂਕਿ ਇਹ ਕੋਰਟ ਦਾ ਆਰਡਰ ਆ, ਕੋਰਟ ਦੀ ਸਟੇਟਮੈਂਟ ਹੈ।
दूसरी बात, इस ऑर्डर जब ये अपलोड हो जाएगा और अवेलेबल हो जाएगा, इसके बेसिस पे ट्रायल कोर्ट रिलीज का ऑर्डर पास करेगा। हम कोशिश करेंगे कि जल्द से जल्द आज ही हो जाए। वो हमारी कोशिश रहेगी कि अरविंद जी आज ही रिलीज हो जाए, वो जल्द से जल्द रिलीज हो जाए और आज ही रिलीज हो जाए।
ਇਹ ਬੰਦੇ ਦਾ ਆਪਣਾ ਰਾਈਟ ਆ ਕਿ ਮੈਂ ਕੀ ਬੋਲਣਾ ਕੀ ਨਹੀਂ ਬੋਲਣਾ, ਉਹ ਤੇ ਜੁਰਮ ਤੈਅ ਨਹੀਂ ਹੋਇਆ, ਉਹ ਦੋਸ਼ੀ ਨਹੀਂ, ਇਹ ਨਹੀਂ ਕਿ ਦੋਸ਼ ਤੈਅ ਨਹੀਂ ਹੋਇਆ।
Today at two P M, today at two P M, the bench in court two assembled for this matter and it pronounced a very short oral order.
ਇੱਕ ਅਜੇ ਉਹ 'ਤੇ ਇਲਜ਼ਾਮ ਲੱਗਿਆ ਪਰ ਦੋਸ਼ ਤੈਅ ਨਹੀਂ ਹੋਇਆ।
We have not yet seen the written order, which will be uploaded in the course of the day as we understand. And in that oral order, the court indicated that they are granting interim release slash bail to Mister Arvind Kejriwal, and that order of interim release will obtain, uh, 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 will be uh, operable up till second.
ਤੇ ਇਹ ਵਕੀਲਾਂ ਦੀ Statement ਸੀਗੀ ਤੇ ਕੱਲ੍ਹ ਉਹਨਾਂ ਨੇ ਰਿਲੀਜ਼ ਕਰਤੇ। ਕੱਲ੍ਹ ਅਰਵਿੰਦ ਕੇਜਰੀਵਾਲ ਨੂੰ ਰਿਲੀਜ਼ ਕੀਤਾ ਗਿਆ।
सुकेश की तरफ एक बार फिर मैं रुख कर रहा।
ਉਸ ਤੋਂ ਬਾਅਦ ਜੋ ਇਹਨਾਂ ਦੇ ਨੈਸ਼ਨਲ ਮੀਡੀਆ ਨੇ, ਉਹਨਾਂ ਦੇ ਕੀ ਡਿਬੇਟਾਂ ਚੱਲੀਆਂ?
सुकेश, नेता की
ਕਹਿੰਦੇ ਜੀ ਇਹਨਾਂ ਨੂੰ ਬਾਹਰ ਨਹੀਂ ਕੱਢਣਾ ਚਾਹੀਦਾ ਸੀ, ਫਲਾਨਾ ਖਤਮ ਕਰਨਾ ਕਰਨਾ ਚਾਹੀਦਾ। ਬੜੀਆਂ ਸਟੇਟਮੈਂਟ ਨੇ, ਸੁਣਿਓ ਜਰਾ।
अपनी अपनी शैली होती है। संजय सिंह जब बाहर आए थे बड़े आक्रामक नजर आए थे और एक तरह से धमकियां देना भी शुरू कर दिया था कि
ਦੇਖੋ, ਇਹ ਜਿਹੜਾ ਨੈਸ਼ਨਲ ਮੀਡੀਆ ਨਾ, ਇਹਨਾਂ ਦਾ ਮੇਨ ਮੋਟਿਵ ਇਹੀ ਸੀ ਕਿ ਵੀ ਜਿੰਨਾ ਹੋ ਸਕੇ ਅਰਵਿੰਦ ਕੇਜਰੀਵਾਲ ਨੂੰ ਅੰਦਰ ਰੱਖਣਾ। ਉਹ ਕਹਿੰਦੇ ਜਦੋਂ ਸੰਜੇ ਸਿੰਘ ਬਾਹਰ ਆਏ ਸੀ, ਧਮਕੀਆਂ ਦੇਣ ਲੱਗ ਗਏ ਸੀ ਸਰੇਆਮ, ਕੇਜਰੀਵਾਲ ਵੀ ਐਂ ਦਊਗਾ। ਅਗਰ ਤੁਹਾਡੇ ਕੋਲ ਪੱਕੇ ਪ੍ਰੂਫ ਹੀ ਸੀ ਤਾਂ ਫਿਰ ਤੁਸੀਂ ਉਸ ਦਿਨ ਦੇ ਕਿਉਂ ਇੱਕ ਮਹੀਨੇ ਪਹਿਲਾਂ ਪ੍ਰੂਫ ਨਹੀਂ ਸਾਬਤ ਕਰੇ ਕਿ ਕੇਜਰੀਵਾਲ ਸ਼ਰਾਬ ਘੁਟਾਲੇ ਵਿੱਚ ਦੋਸ਼ੀ ਹੈ? ਹੁਣ ਜਿਹਨੂੰ ਡੋਨੇਸ਼ਨ ਗਈ ਆ, ਭਾਜਪਾ ਵਾਲਿਆਂ ਦੀ ਲਿਸਟ 'ਚ ਗਿਆ ਹੋਇਆ ਕਿ ਭਾਈ ਚੰਦਾ ਇੰਨਾ ਗਿਆ, ਉਹ ਗਿਆ ਕਿਹਦੇ ਕੋਲ ਆ? ਬੀਜੇਪੀ ਕੋਲ। ਤਾਂ ਫੜੋ ਬੀਜੇਪੀ ਨੂੰ, ਪਾਰਟੀ ਨੂੰ ਸਸਪੈਂਡ ਕਰੋ। ਆ ਸੁਣੋ ਜਰਾ ਕੀ ਕਹਿੰਦੇ ਨੇ ਇਹ ਗੋਦੀ ਮੀਡੀਆ।
तमिलनाडु पुलिस ये करेगी, अब पंजाब पुलिस ये केस बना देगी। अरविंद केजरीवाल जब आज बाहर आएंगे किस तरह की शैली होगी? इमोशनल, आक्रामक या अपना ही जो उनका अंदाज होता है?
नहीं, उनकी शैली कॉमन मैन की शैली है। उनकी उनकी आ, वो डिलीवरी नहीं है जो संजय सिंह की है, वो एक अलहदा इशू है। लेकिन जिस तरीके
ਦੇਖੋ ਹੁਣ ਜਦੋਂ ਦਾ ਕੱਲ੍ਹ ਦਾ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲੀ ਹੈ ਨਾ, ਤਾਂ ਇਹ ਗੋਦੀ ਮੀਡੀਆ ਨੂੰ, ਪੂਰੀ ਭਾਜਪਾ ਵਾਲਿਆਂ ਨੂੰ ਸਮਝ ਲਓ ਵੀ ਲੂਜ ਮੋਸ਼ਨ ਲੱਗੇ ਪਏ ਕਿ ਵੀ ਅਰਵਿੰਦ ਕੇਜਰੀਵਾਲ ਬਾਹਰ ਆ ਗਿਆ। ਇਹਨਾਂ ਨੂੰ ਪਤਾ ਕਿ ਹੁਣ ਸਾਡੇ ਪੋਤਲੇ ਫੋਲੂ, ਉਹਦੇ ਕੋਲ ਸਾਰਾ ਕੁਛ ਆ। ਇਹੀ ਚੀਜ਼ਾਂ ਉਹ ਚਾਹੁੰਦੇ ਸੀ। ਹਾਲਾਂਕਿ ਅਦਾਲਤ ਨੇ, ਜੋ ਕੋਰਟ ਦੀ ਬੈਂਚ ਆ, ਉਹਨੇ ਇਹ ਗੱਲ ਕਹੀ ਆ ਭਾਈ ਤੁਸੀਂ ਕਿਤੇ ਆਪਣੇ ਸਿਗਨੇਚਰ ਨਹੀਂ ਕਰਨੇ ਸਰਕਾਰੀ ਦਸਤਾਵੇਜ਼ਾਂ 'ਤੇ ਬਈ ਜਾਂ ਕਿਸੇ ਨੂੰ ਆਰਡਰ ਕਰਨਾ, ਤੁਸੀਂ ਹੋਰ ਆਪਦਾ ਚੋਣ ਪ੍ਰਚਾਰ ਕਰ ਸਕਦੇ ਹੋ, ਤੁਹਾਨੂੰ ਕੋਈ ਬੰਦਿਸ਼ ਨਹੀਂ, ਜਿੱਥੇ ਤੁਸੀਂ ਚੋਣ ਪ੍ਰਚਾਰ ਕਰਨਾ ਕਰ ਸਕਦੇ ਹੋ। ਆਹ ਸੁਣਿਓ ਇਹਨਾਂ ਦੀਆਂ ਮਾੜੀਆਂ ਕਰਤੂਤਾਂ।
से अभी थोड़ी देर में आप आ, प्रेस कॉन्फ्रेंस देखेंगे आम आदमी पार्टी की तरफ से। आम आदमी पार्टी इसको सिंगल आउट करने की कोशिश करेंगी, इस इस पूरे आ, फैसले को जस्टिफाई करने की कोशिश करेगी, वो ये बताने की कोशिश करेगी कि कुछ दिन पहले अमित शाह ने अपने एक इंटरव्यू में ही कहा था कि अगर पहले वो जाते ईडी के पास तो पहले गिरफ्तार हो गए होते, और उस समय एक बड़ा इशू बनाने की कोशिश की थी इस इंटरव्यू के बाद आम आदमी पार्टी ने कि इसका
ਇਹਨਾਂ ਨੂੰ ਕੱਲ੍ਹ ਦੀ ਨੀਂਦ ਨਹੀਂ ਆਈ, ਰਾਤ ਮਿਲਦੀ ਇਹਨਾਂ ਨੂੰ ਦੇਖ ਰਹੇ ਨੇ ਕੀ ਕਰ ਆਪਦੇ ਕੋਲੋਂ ਹੀ ਮਸਲੇ ਘੜ ਲੈਂਦੇ ਨੇ ਕਿ ਜੱਜ ਨੇ ਕਿਹਾ ਕੁਛ ਹੋਰ ਹੁੰਦਾ, ਉਹਦੇ ਉਲਟ ਸੁਣਾ ਦਿੰਦੇ। ਇਹਨਾਂ ਨੂੰ ਇਹ ਡਰ ਆ ਵੀ ਕਿ ਹੁਣ ਇਹ ਜਿਹੜਾ ਗੋਦੀ ਮੀਡੀਆ, ਇਹਨੂੰ ਡਰ ਇਹ ਪਿਆ ਪਿਆ ਕਿ ਬਈ ਕਿਤੇ ਸਾਡੇ ਚੈਨਲ ਨਾ ਬੰਦ ਹੋ ਜਾਣ। ਹੁਣ ਸੁਭਾਵਿਕ ਆ, ਜੇ ਸੱਤਾ ਪਲਟੂ ਤਾਂ ਜਿਹੜੇ ਇਹ ਦਲ ਬਦਲੂ ਚੈਨਲ ਨੇ ਤਾਂ ਇਹਨਾਂ ਦਾ ਬੰਦ ਹੋਣਾ ਲਾਜ਼ਮੀ ਹੈ, ਕਿਉਂਕਿ ਇਹਨਾਂ ਨੇ ਸਾਡੇ ਦੇਸ਼ ਦੀ ਜੋ ਕਹਿੰਦੇ ਇੱਕ ਪ੍ਰੈਸ ਹੁੰਦੀ ਆ ਨਾ, ਇੱਕ ਪੱਤਰਕਾਰੀ ਹੁੰਦੀ ਆ, ਉਹ ਸਾਡੇ ਦੇਸ਼ ਦੀ ਵੀ ਇੱਕ ਅੱਖ ਹੁੰਦੀ ਆ ਲੋਕਾਂ ਦੀ, ਜਿਸ ਨਾਲ ਇੱਕ ਸੱਚ ਦਿਖਾਇਆ ਜਾਂਦਾ। ਪਰ ਇਹਨਾਂ ਨੇ ਇੰਨਾ ਕੁ ਝੂਠ ਦਿਖਾਤਾ, ਇੰਨਾ ਕੁ ਨਫ਼ਰਤ ਭਰੇ ਲੋਕਾਂ ਨੂੰ ਚੀਜ਼ਾਂ ਦਿਖਾਤੀਆਂ ਕਿ ਲੋਕ ਇਹਨਾਂ ਤੇ ਯਕੀਨ ਕਰਨ ਹਟ ਗਏ। ਨੈਸ਼ਨਲ ਮੀਡੀਆ ਨੂੰ ਗੋਦੀ ਮੀਡੀਆ ਦਾ ਖਿਤਾਬ ਦੇਤਾ, ਗੋਦੀ ਮੀਡੀਆ ਦਾ ਖਿਤਾਬ। ਇਹ ਗੋਦੀ ਮੀਡੀਆ ਦਾ ਖਿਤਾਬ ਕਿਉਂ ਮਿਲਿਆ? ਇਹਨਾਂ ਦੀ ਬਿਆਨਬਾਜ਼ੀਆਂ ਸੁਣੀ ਜਾਇਓ ਤੁਸੀਂ।
मतलब है कि हम जो आज तक कहते थे वो सही साबित हुआ है कि ये पॉलिटिकल गिरफ्तारी है, ये ये राजनीतिक तौर पे एक आदेश आया कि गिरफ्तार करना, इसलिए उनको ईडी ने गिरफ्तार किया। नहीं तो ये कैसे मालूम अमित शाह को, जो देश के गृह मंत्री है, कि अगर वो पहले जाते तो पहले गिरफ्तार हो गए हो, हो गए होते।
ਉਹ ਕਹਿੰਦੇ ਹੀ ਸੀਗਾ ਵੀ ਇਹ ਪੋਲੀਟੀਕਲ ਸਟੰਟ ਗ੍ਰਿਫਤਾਰੀ ਹੈ, ਕਿਉਂਕਿ ਇਹਨਾਂ ਨੇ ਇਹਨੂੰ ਚੋਣ ਪ੍ਰਚਾਰ ਤੋਂ ਰੋਕਣਾ ਸੀ ਵੀ ਇਹ ਚੋਣ ਪ੍ਰਚਾਰ ਨਾ ਕਰ ਸਕੇ।
तो एक एक बयान उसको डाइसेक्ट करके अपने पक्ष में कैसे किया जाएगा, इसकी कोशिश होगी।
ਚੋਣ ਪ੍ਰਚਾਰ ਰੋਕਣ ਲਈ ਇਹਦੀ ਗ੍ਰਿਫਤਾਰੀ ਕੀਤੀ ਗਈ।
और मुझे ये लगता है कि ये इसकी कोशिश अभी से शुरू हो जाएगी जब आम आदमी पार्टी की आप प्रेस कॉन्फ्रेंस देखने वाले हैं। जब वो बाहर निकलेंगे अरविंद केजरीवाल तो उनको भी ब्रीफ किया जाएगा कि जो बाहर अभी अभी चीजें अभी तक चीजें हुई हैं, तो वो सरकार को वो किसी भी तरीके से ये दिखाने की कोशिश नहीं करेंगे, वो डाउन नहीं होंगे, वो ये आम।
ਹੁਣ ਦੇਖੋ, ਇਹੀ ਆ, ਮੋਦੀ ਮੀਡੀਆ ਨੇ ਤੇ ਮੋਦੀ ਨੇ ਪੂਰਾ ਜ਼ੋਰ ਲਾ ਲਿਆ ਕਿ ਕੇਜਰੀਵਾਲ ਅੰਦਰੋਂ ਬਾਹਰ ਨਾ ਆਵੇ। ਕਿਤੇ ਤਾਂ ਕੇਜਰੀਵਾਲ ਦੇ ਨਾਲ ਦੇ ਜੋ ਬੈਰਕ ਵਿੱਚ ਕੈਦੀ ਹੁੰਦਾ, ਉਹਦੀ ਹੱਤਿਆ ਹੋ ਜਾਂਦੀ ਆ, ਤੇ ਕਿਤੇ ਉਹਨੂੰ ਇਹ ਕਿਹਾ ਜਾਂਦਾ ਜੀ ਇਹਦੀ ਸ਼ੂਗਰ ਤਾਂ ਵੱਧਦੀ ਹੈ, ਇਹ ਅੰਦਰ ਅੰਬ ਖਾਂਦਾ, ਫਲਾਨਾ ਧਮਕਾਨਾ ਖਾਂਦਾ, ਮਿੱਠੀਆਂ ਚੀਜ਼ਾਂ ਖਾਂਦਾ। ਦੇਖੋ, ਹਜੇ ਉਹ ਉਹਦੇ ਦੋਸ਼ ਤੈਅ ਨਹੀਂ ਹੋਇਆ ਕਿ ਬੰਦਾ ਇਨਵੋਲਵ ਹੈ ਇਸ ਕੇਸ ਵਿੱਚ। ਜਿਨ੍ਹਾਂ ਨੇ ਸਟੇਟਮੈਂਟ ਦਿੱਤੀ ਉਹ ਸਿਰਫ ਇੱਕ ਲਿਖਤੀ ਸਟੇਟਮੈਂਟ ਆ, ਉਹ ਬੰਦਾ ਆਪ ਸਾਹਮਣੇ ਨਹੀਂ ਆਇਆ। ਹੁਣ ਜਦੋਂ ਕੋਰਟ ਦੇ ਵਿੱਚ ਸਾਹਮਣੇ ਆਊ, ਇਹਨਾਂ ਨੂੰ ਪਤਾ ਕਿ ਸਾਡੇ ਪੋਤਲੇ ਖੁੱਲਣਗੇ, ਇਸ ਲਈ ਹੁਣ ਇਹਨਾਂ ਨੂੰ ਕੱਲ੍ਹ ਦੀ ਨੀਂਦ ਨਹੀਂ ਆ ਰਹੀ। ਕੱਲ੍ਹ ਦਾ ਇਹਨਾਂ ਦੀ ਜੋ ਨੀਂਦ ਆ ਉੱਡ ਗਈ ਆ, ਕਿਉਂਕਿ ਕੇਜਰੀਵਾਲ ਹੁਣ ਉਹ ਚੀਜ਼ਾਂ ਕੱਢ ਕੇ ਲਿਆਊ, ਹੁਣ ਉਹ ਚੀਜ਼ਾਂ ਸਾਹਮਣੇ ਆਉਣਗੀਆਂ ਜੋ ਹਜੇ ਨਹੀਂ ਆਈਆਂ ਸੀ। ਕਿਉਂਕਿ ਜਦੋਂ ਕਿਸੇ ਤੇ ਸਿੱਧਾ ਬਿਆਨਬਾਜ਼ੀ ਕਰਦੇ ਨੇ ਨਾ, ਤਾਂ ਉਹਦਾ ਇਹਨਾਂ ਨੂੰ ਇਲਜ਼ਾਮ ਵੀ ਭੁਗਤਣਾ ਪੈਣਾ ਕਿ ਅਸੀਂ ਕੀ ਕੀਤਾ ਸੀ। ਸੋ ਹੁਣ ਇਹੀ ਚੀਜ਼ਾਂ ਨੇ, ਇਹਨਾਂ ਦਲ ਬਦਲੂਆਂ ਤੇ, ਇਹਨਾਂ ਮੀਡੀਆ ਤੇ ਬਹੁਤਾ ਵਿਸ਼ਵਾਸ ਨਹੀਂ ਬਣ ਰਿਹਾ, ਕਿਉਂਕਿ ਇਹਨਾਂ ਨੇ ਸਾਡੇ ਲੋਕਤੰਤਰ ਦਾ ਘਾਣ ਕਰਤਾ। ਚੀਜ਼ਾਂ ਜੋ ਦਿਖਾਉਣੀਆਂ ਸੀ ਉਹ ਨਹੀਂ ਦਿਖਾਈਆਂ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਬਾਕੀ ਤੁਸੀਂ ਵੀਡੀਓ ਵਿੱਚ ਦੇਖ ਹੀ ਲਿਆ ਕਿ ਕੀ ਦਿਖਾਇਆ ਗਿਆ। ਸੋ ਅਗਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਆਪਣੇ ਵਿਚਾਰ ਜ਼ਰੂਰ ਭੇਜੋ। ਸਤਿ ਸ੍ਰੀ ਅਕਾਲ।